ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਕਿਸੇ ਨੂੰ ਮੰਗਣ ਤੇ ਵੀ ਇਹ ਚੀਜ਼ਾਂ ਤੁਸੀਂ ਕਦੇ ਵੀ ਨਹੀਂ ਦੇਣੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਬਗਦਾਦ ਦੇਸ਼ ਵਿੱਚ ਇੱਕ ਬੜਾ ਹੀ ਵੱਡਾ ਵਪਾਰੀ ਰਹਿੰਦਾ ਸੀ। ਇਸ ਵਪਾਰੀ ਦਾ ਬਦਾਮਾਂ ਤੇ ਅਖਰੋਟਾਂ ਦਾ ਕਾਰੋਬਾਰ ਸੀ। ਹੋਰ ਵੀ ਕਈ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਹੀ ਮਹਿੰਗੀਆਂ ਹੁੰਦੀਆਂ ਸਨ, ਉਹ ਵੇਚਿਆ ਕਰਦਾ ਸੀ। ਇਸ ਵਪਾਰੀ ਦਾ ਨਾਮ ਖਵਾਜਾ ਤੇ ਵਪਾਰੀ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਸੀ, ਕਦੇ ਵੀ ਕਿਸੇ ਦੇ ਨਾਲ ਠੱਗੀ ਨਹੀਂ ਸੀ ਕਰਦਾ। ਵਪਾਰੀ ਦੇ ਪਿਤਾ ਨੇ ਇਹਨੂੰ ਇੱਕ ਗੱਲ ਸਿਖਾਈ ਸੀ ਕਿ ਪੁੱਤਰਾ, ਕਦੇ ਵੀ ਕਿਸੇ ਨੂੰ ਭਾਵੇਂ ਵੱਧ ਤੋਲਿਆ ਜਾਵੇ, ਪਰ ਗਲਤੀ ਦੇ ਨਾਲ ਵੀ ਘੱਟ ਨਹੀਂ ਤੋਲਣਾ। ਜੇ ਕਿਸੇ ਦਾ ਹੱਕ ਤੂੰ ਬਿਲਕੁਲ ਥੋੜ੍ਹਾ ਜਿਹਾ ਮਾਰੇਗਾ ਤਾਂ ਉਹ 10 ਗੁਣਾ ਜਾਂ 100 ਗੁਣਾ ਹੋ ਕੇ ਤੇਰਾ ਨਿਕਲ ਸਕਦਾ ਹੈ। ਇਹ ਗੱਲ ਖਵਾਜਾ ਨੇ ਪੱਲੇ ਬੰਨ੍ਹ ਲਈ ਸੀ। ਇਸ ਦਾ ਬਦਾਮਾਂ ਤੇ ਅਖਰੋਟਾਂ ਦਾ ਕਾਰੋਬਾਰ ਆਏ ਦਿਨ ਵੱਧਦਾ ਜਾ ਰਿਹਾ ਸੀ। ਉਹਦਾ ਕਾਰਨ ਇਹੀ ਸੀ ਕਿ ਉਸਨੇ ਕਦੇ ਵੀ ਕਿਸੇ ਦੇ ਨਾਲ ਮਾੜਾ ਨਹੀਂ ਸੀ ਕੀਤਾ। ਕਦੇ ਵੀ ਕੋਈ ਲੋੜਵੰਦ ਆਉਂਦਾ, ਉਸਨੂੰ ਦਰਵਾਜ਼ਿਓਂ ਖਾਲੀ ਨਹੀਂ ਸੀ ਮੋੜਦਾ। ਜਦੋਂ ਉਹਦੇ ਕੋਲੋਂ ਕਿਸੇ ਨੇ ਸਮਾਨ ਲੈਣਾ ਹੋਣਾ ਤਾਂ ਉਹ ਖੁਸ਼ ਹੋ ਕੇ ਹੀ ਜਾਂਦਾ ਸੀ। ਇੱਕ ਦਿਨ ਅਲਖ ਨਵਾਜਾ ਰਾਤ ਵੇਲੇ ਆਪਣੀ ਦੁਕਾਨ ਬੰਦ ਕਰਕੇ ਘਰ ਜਾ ਕੇ ਸੁੱਤਾ। ਆਪਣੇ ਬੱਚਿਆਂ ਨਾਲ, ਆਪਣੇ ਘਰ ਵਾਲੀ ਦੇ ਨਾਲ ਪ੍ਰੇਮ ਪਿਆਰ ਦੇ ਨਾਲ ਮਿਲਿਆ। ਰਾਤ ਨੂੰ ਜਦੋਂ ਸੁੱਤਾ, ਬਹੁਤ ਪਿਆਰੀ ਨੀਂਦ ਆਈ। ਜਦੋਂ ਸੌਂ ਰਿਹਾ ਸੀ ਤਾਂ ਇਹਦੇ ਸੁਪਨੇ ਵਿੱਚ ਇੱਕ ਬੁੱਢਾ ਫਕੀਰ ਆਇਆ। ਉਸ ਬਜ਼ੁਰਗ ਫਕੀਰ ਨੇ ਉਸ ਨੂੰ ਕਿਹਾ ਕਿ ਹੁਣ ਤੂੰ ਆਪਣਾ ਹਿਸਾਬ ਕਿਤਾਬ ਦੇਖ ਲੈ। ਕਹਿੰਦਾ ਕਿ ਮੈਂ ਆਪਣਾ ਕੀ ਹਿਸਾਬ ਕਿਤਾਬ ਵੇਖਾਂ? ਉਹ ਕਹਿੰਦਾ ਕਿ ਤੂੰ ਧਨ ਬੜਾ ਕਮਾ ਲਿਆ, ਬਹੁਤ ਕੁਝ ਤੂੰ ਕਰ ਲਿਆ ਹੈ, ਪਰ ਤੂੰ ਪਰਮਾਤਮਾ ਦਾ ਨਾਮ ਲੈਣਾ ਤਾਂ ਭੁੱਲ ਹੀ ਰਿਹਾ ਹੈ। ਹੁਣ ਤੂੰ ਪਰਮਾਤਮਾ ਵਾਲੇ ਪਾਸੇ ਧਿਆਨ ਕਰ। ਅਗਲੇ ਦਿਨ ਇਹ ਵਪਾਰੀ ਜਦੋਂ ਉੱਠਿਆ, ਇਸਨੇ ਕਿਸੇ ਨਾਲ ਕੋਈ ਗੱਲ ਨਹੀਂ ਸੀ ਕੀਤੀ ਕਿ ਮੈਨੂੰ ਸੁਪਨਾ ਆਇਆ ਹੈ, ਜਾਂ ਇਸਨੇ ਬੱਚਿਆਂ ਨੂੰ ਹੀ ਇਹ ਕਿਹਾ ਹੋਵੇ ਕਿ ਮੈਨੂੰ ਲੱਗਦਾ ਹੈ ਕਿ ਹੁਣ ਮੇਰੇ ਲਈ ਧਾਰਮਿਕ ਥਾਵਾਂ ਤੇ ਜਾਣ ਦਾ ਸਮਾਂ ਆਇਆ ਹੈ। ਘਰ ਵਾਲੀ ਨੂੰ ਵੀ ਇਸਨੇ ਕੁਝ ਨਹੀਂ ਦੱਸਿਆ ਤੇ ਸੁਪਨੇ ਬਾਰੇ ਬਸ ਇਹੀ ਕਿਹਾ ਕਿ ਮੈਂ ਕੁਝ ਸਮਾਂ ਧਾਰਮਿਕ ਥਾਵਾਂ ਤੇ ਯਾਤਰਾ ਕਰਨੀ ਹੈ, ਉੱਥੇ ਜਾ ਕੇ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਹੈ। ਇਸ ਦੇ ਘਰ ਵਿੱਚ ਬਹੁਤ ਸਾਰਾ ਧਨ ਜੁੜਿਆ ਪਿਆ ਸੀ। ਇਸ ਦੀ ਘਰ ਵਾਲੀ ਫੱਕਰ ਸੁਭਾਅ ਦੀ ਸੀ। ਉਸਨੇ ਕਦੇ ਵੀ ਕਿਸੇ ਚੀਜ਼ ਦਾ ਲੇਖਾ ਜੋਖਾ ਨਹੀਂ ਸੀ ਮੰਗਿਆ। ਉਸ ਨੂੰ ਸਿਰਫ ਇੰਨਾ ਹੁੰਦਾ ਸੀ ਕਿ ਜਿਹੜੀ ਸ਼ੈ ਮੈਂ ਇਸ ਤੋਂ ਮੰਗਵਾਵਾਂ, ਉਹ ਬਸ ਘਰੇ ਪਹੁੰਚ ਜਾਵੇ। ਉਹ ਵੀ ਪਰਮਾਤਮਾ ਦੇ ਰੰਗ ਵਿੱਚ ਡੁੱਬੀ ਹੋਈ ਸੀ। ਉਸ ਨੂੰ ਵੀ ਕਿਸੇ ਨਾਲ ਕੋਈ ਵੀ ਕਿਸਮ ਦਾ ਲੈਣ ਦੇਣ ਨਹੀਂ ਸੀ। ਇਸਨੇ ਜਦੋਂ ਵੇਖਿਆ ਕਿ ਮੈਂ ਕਿੱਥੇ ਜਾਣਾ ਹੈ, ਕਿਹੜੇ ਧਰਮ ਸਥਾਨ ਤੇ ਜਾਣਾ ਹੈ, ਤਾਂ ਇਸਨੇ ਵੇਖਿਆ ਕਿ ਮੈਨੂੰ ਕਾਫੀ ਜ਼ਿਆਦਾ ਸਮਾਂ ਲੱਗ ਜਾਵੇਗਾ।
ਘਰ ਦੇ ਵਿੱਚ ਮੇਰੇ ਬੱਚਿਆਂ ਦਾ ਸਹਾਰਾ ਜਾਂ ਘਰਵਾਲੀ ਦੇ ਸਹਾਰੇ ਇੰਨਾ ਧਨ ਰੱਖਣਾ ਸੁਰੱਖਿਅਤ ਨਹੀਂ ਹੈ। ਇਸ ਕਰਕੇ ਕਿਉਂਕਿ ਉਹਨਾਂ ਦਾ ਤਾਂ ਧਿਆਨ ਬਿਲਕੁਲ ਵੀ ਇਹਨਾਂ ਪੈਸਿਆਂ ਵੱਲ ਹੈ ਹੀ ਨਹੀਂ, ਉਹਨਾਂ ਨੂੰ ਤਾਂ ਧਨ ਤੇ ਪੈਸੇ ਨਾਲ ਕੋਈ ਲੈਣ ਦੇਣ ਨਹੀਂ। ਇਸ ਲਈ ਇਹਨੇ ਕੀ ਕੀਤਾ ਕਿ ਇੱਕ ਵੱਡਾ ਸਾਰਾ ਜਾਰ ਲਿਆਂਦਾ, ਇੱਕ ਬੜਾ ਹੀ ਵੱਡਾ ਸਾਰਾ ਮਰਦਬਾਨ ਲਿਆਂਦਾ। ਉਸ ਮਰਦਬਾਨ ਦੇ ਵਿੱਚ ਥੱਲੇ ਥੱਲੇ ਇਹਨੇ ਕਮਾਇਆ ਹੋਇਆ ਸਾਰਾ ਹੀ ਸੋਨਾ, ਸਿੱਕਾ ਤੇ ਸੋਨੇ ਦੀਆਂ ਮੋਹਰਾਂ ਪਾ ਕੇ ਰੱਖ ਦਿੱਤੀਆਂ। ਉਹ ਚੰਗੀ ਤਰ੍ਹਾਂ ਬਾਕੀ ਦੇ ਅਖਰੋਟ ਪਾ ਦਿੱਤੇ। ਅਖਰੋਟਾਂ ਦੇ ਨਾਲ ਉੱਤੇ ਢੱਕਣ ਭਰ ਕੇ ਇਸਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਮਰਦਬਾਨ ਦਾ ਜਾਰ ਢੱਕਣ ਬੰਦ ਕਰਕੇ ਰੱਖ ਦਿੱਤਾ। ਢੱਕਣ ਲਾਉਣ ਤੋਂ ਬਾਅਦ ਇਹ ਆਪਣੇ ਇੱਕ ਬਹੁਤ ਹੀ ਪਿਆਰੇ ਮਿੱਤਰ ਹਸਨ ਦੇ ਘਰ ਚਲਿਆ ਗਿਆ। ਹਸਨ ਨੂੰ ਜਾ ਕੇ ਕਹਿੰਦਾ ਕਿ ਮਿੱਤਰ, ਮੈਨੂੰ ਥੋੜ੍ਹੀ ਜਿਹੀ ਤੇਰੀ ਮਦਦ ਦੀ ਲੋੜ ਹੈ। ਮੈਂ ਧਾਰਮਿਕ ਸਥਾਨਾਂ 'ਤੇ ਯਾਤਰਾ 'ਤੇ ਜਾਣਾ ਹੈ, ਉੱਥੇ ਲੰਮਾ ਸਮਾਂ ਲੱਗ ਜਾਣਾ ਹੈ। ਬੱਚੇ ਮੇਰੇ ਤਾਂ ਆਪਣੇ ਨਾਨਕੇ ਹਨ, ਮੇਰੇ ਸਹੁਰੇ ਪਰਿਵਾਰ ਦੇ ਕੋਲ ਰਹਿਣ, ਕਿਉਂਕਿ ਮੇਰੇ ਬਿਨਾਂ ਰਹਿਣਾ ਉਹਨਾਂ ਦਾ ਸੌਖਾ ਨਹੀਂ ਹੈ। ਇਸ ਕਰਕੇ ਮੈਂ ਕੁਝ ਅਖਰੋਟ ਸੰਭਾਲ ਕੇ ਰੱਖੇ ਹੋਏ ਹਨ। ਉਹ ਮੇਰਾ ਇਹਨਾਂ ਅਖਰੋਟਾਂ ਦੇ ਨਾਲ ਮੇਰਾ ਬੜਾ ਹੀ ਪਿਆਰਾ ਸਨੇਹ ਹੈ, ਪਿਆਰ ਹੈ। ਬਾਕੀ ਦੇ ਕੰਮ ਮੇਰੇ ਉਹ ਮੇਰੇ ਮੁਲਾਜ਼ਮ ਸਾਂਭ ਲੈਣਗੇ, ਪਰ ਮੇਰੇ ਇੰਨੇ ਪਿਆਰੇ ਅਖਰੋਟਾਂ ਦਾ ਇੱਕ ਮਰਦਬਾਨ ਮੈਂ ਅਮਾਨਤ ਦੇ ਤੌਰ 'ਤੇ ਤੇਰੇ ਘਰ ਵਿੱਚ ਰੱਖਣਾ ਚਾਹੁੰਦਾ ਹਾਂ। ਮੈਨੂੰ ਕੁਝ ਮਹੀਨੇ ਲੱਗ ਸਕਦੇ ਹਨ ਤੇ ਕੁਝ ਸਾਲ ਵੀ ਲੱਗ ਸਕਦੇ ਹਨ। ਇਸ ਕਰਕੇ ਜੇ ਮੈਂ ਘਰੇ ਰੱਖਦਾ ਹਾਂ ਤਾਂ ਇਹਨਾਂ ਦਾ ਕੁਝ ਵੀ ਨਹੀਂ ਹੋਵੇਗਾ। ਘਰੇ ਕੋਈ ਵੀ ਇਸ ਨੂੰ ਲੈ ਕੇ ਜਾ ਸਕਦਾ ਹੈ ਜਾਂ ਖਾ ਜਾਵੇਗਾ। ਤੇਰੇ 'ਤੇ ਮੈਨੂੰ ਭਰੋਸਾ ਹੈ। ਇਹ ਭਰਿਆ ਹੋਇਆ ਮਰਦਬਾਨ ਅਖਰੋਟਾਂ ਦਾ ਤੂੰ ਮੇਰੀ ਅਮਾਨਤ ਤੌਰ 'ਤੇ ਸੰਭਾਲ ਲੈ। ਜਦੋਂ ਮੈਂ ਧਾਰਮਿਕ ਸਥਾਨ ਦੀ ਯਾਤਰਾ ਤੋਂ ਵਾਪਸ ਆਵਾਂਗਾ ਤਾਂ ਮੈਨੂੰ ਇਹ ਵਾਪਸ ਕਰ ਦੇਵੀਂ। ਬੇਝਿਜਕ ਹੋਏ ਮੇਰੇ ਘਰ ਵਿੱਚ ਰੱਖ ਦੇ ਆਪਣੀ ਅਮਾਨਤ। ਉਹ ਮਰਦਬਾਨ ਭਰਿਆ ਹਸਨ ਨੂੰ ਦੇ ਕੇ ਇੱਕ ਵਪਾਰੀ ਧਾਰਮਿਕ ਸਥਾਨ 'ਤੇ ਯਾਤਰਾ 'ਤੇ ਨਿਕਲ ਗਿਆ। ਉੱਥੇ ਜਾ ਕੇ ਇੱਕ ਸਥਾਨ ਤੋਂ ਅਗਲੇ ਸਥਾਨ ਜਾਂਦਾ, ਅਗਲੇ ਤੋਂ ਅਗਲੇ, ਇਸ ਤਰੀਕੇ ਦੇ ਨਾਲ ਲੰਮੇ ਸਮੇਂ ਤੱਕ ਉੱਥੇ ਹੀ ਰਿਹਾ। ਕਦੇ-ਕਦੇ ਲੱਗਣਾ ਕਿ ਕਿਸੇ ਹੋਰ ਦੇਸ਼ਾਂ ਵਿੱਚ ਜਾ ਕੇ ਉਸਨੇ ਵਪਾਰ ਸ਼ੁਰੂ ਕਰ ਲਿਆ ਹੋਵੇਗਾ, ਉੱਥੇ ਉਸਨੇ ਹੋਰ ਵਿਆਹ ਕਰਵਾ ਲਿਆ ਹੋਵੇਗਾ, ਉੱਥੇ ਉਸਦੇ ਹੋਰ ਬੀਵੀ ਬੱਚੇ ਹੋਣਗੇ। ਸੋ ਕਾਫੀ ਸਮਾਂ ਹੋ ਚੁੱਕਿਆ ਸੀ, ਉਹ ਵਾਪਸ ਨਾ ਪਰਤਿਆ। ਹੁਣ ਉਸਨੂੰ ਸਾਡਾ ਖਿਆਲ ਕਿੱਥੇ ਹੋਵੇਗਾ, ਉਸਦੇ ਪਰਿਵਾਰਕ ਮੈਂਬਰ ਸੋਚਣ ਲੱਗੇ। ਸੋ ਇਹ ਇੱਕ ਤਰੀਕੇ ਦੇ ਨਾਲ ਉਸਨੂੰ ਵਿਸਾਰ ਚੁੱਕੇ ਸਨ। ਇਸੇ ਤਰੀਕੇ ਦੇ ਨਾਲ ਖਿਆਲ ਹੁਣ ਹਸਨ ਦੇ ਮਨ ਵਿੱਚ ਆਉਣ ਲੱਗੇ। ਉਸਦੀ ਪਤਨੀ ਨੂੰ ਲੱਗਦਾ ਕਿ ਮੇਰਾ ਪਤੀ ਪਤਾ ਨਹੀਂ ਕਿੱਥੇ ਚਲਿਆ ਗਿਆ ਹੈ, ਤੇ ਉਸਦੇ ਦੋਸਤ ਨੂੰ ਵੀ ਲੱਗਾ ਕਿ ਮੇਰਾ ਵਧੀਆ ਦੋਸਤ ਸੀ, ਮੇਰੇ ਨਾਲ ਉੱਠਦਾ ਬਹਿੰਦਾ ਸੀ, ਚੰਗਾ ਭਾਈਚਾਰਾ ਸੀ, ਪਤਾ ਨਹੀਂ ਕਿਉਂ ਨਹੀਂ ਪਰਤਿਆ। ਇੱਕ ਦਿਨ ਰਾਤ ਦਾ ਵੇਲਾ ਸੀ ਤੇ ਹਸਨ ਦੇ ਘਰ ਵਿੱਚ ਕਾਫੀ ਸਾਰੇ ਮਹਿਮਾਨ ਆ ਗਏ। ਇਸ ਦੀ ਘਰਵਾਲੀ ਨੇ ਕੁਝ ਬਣਾਉਣਾ ਸੀ, ਉਹਦੇ ਵਿੱਚ ਕੁਝ ਬਦਾਮ ਤੇ ਕੁਝ ਅਖਰੋਟ ਪਾਉਣੇ ਸਨ।
ਪਰ ਰਾਤ ਦੇ ਵੇਲੇ ਅਜਿਹਾ ਸਮਾਨ ਕਿਸੇ ਹੋਰ ਪਾਸਿਓਂ ਨਹੀਂ ਸੀ ਮਿਲਣਾ ਤੇ ਘਰ ਵਿੱਚ ਉਹਨਾਂ ਦੇ ਬਹੁਤ ਥੋੜ੍ਹੀ ਜਗ੍ਹਾ ਸੀ। ਜਿਸ ਦੀ ਘਰਵਾਲੀ ਨੇ ਹਸਨ ਨੂੰ ਕਿਹਾ, ਇਸ ਤਰ੍ਹਾਂ ਕਰੋ ਕਿ ਮੈਂ ਤੁਹਾਡੇ ਦੋਸਤ ਦੀ ਅਮਾਨਤ ਵਾਲਾ ਜਿਹੜਾ ਸਮਾਨ ਹੈ ਉਹ ਅੱਜ ਆਪਾਂ ਪਕਵਾਨ ਵਿੱਚ ਪਾ ਲੈਂਦੇ ਹਾਂ, ਸਵੇਰੇ ਦੁਕਾਨਾਂ ਖੁੱਲ੍ਹਣਗੀਆਂ, ਉੱਥੋਂ ਜਾ ਕੇ ਲੈ ਆਵਾਂਗੇ। ਹਸਨ ਨੇ ਮਨ੍ਹਾ ਕੀਤਾ ਕਿ ਨਹੀਂ, ਮੇਰੇ ਦੋਸਤ ਦੀ ਅਮਾਨਤ ਹੈ, ਕੋਈ ਗੱਲ ਨਹੀਂ, ਮਹਿਮਾਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹਨਾਂ ਨੇ ਕਿਹੜਾ ਨਾਰਾਜ਼ ਹੋ ਜਾਣਾ ਹੈ, ਨਾਰਾਜ਼ ਹੋ ਵੀ ਜਾਣਗੇ ਤਾਂ ਕੋਈ ਗੱਲ ਨਹੀਂ, ਮੇਰੇ ਦੋਸਤ ਦੀ ਅਮਾਨਤ ਦੇ ਨਾਲ ਮੈਂ ਕਿਸੇ ਤਰੀਕੇ ਦਾ ਖਿਲਵਾੜ ਨਹੀਂ ਕਰਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਆ ਕੇ ਮੈਨੂੰ ਕਹੇ, ਭਾਈ ਮੇਰੇ ਮਰਦਬਾਨ ਨੂੰ ਢੱਕਣ ਤੂੰ ਕਿਉਂ ਖੋਲ੍ਹ ਲਿਆ। ਉਹ ਕਹਿੰਦੀ ਕਿ ਨਹੀਂ, ਕਈ ਵਾਰੀ ਸਾਨੂੰ ਮੌਕਾ ਨਹੀਂ ਸਮਝਣ ਦੀ ਜ਼ਰੂਰਤ ਨਹੀਂ, ਤੁਸੀਂ ਬਿਨਾਂ ਵਜ੍ਹਾ ਜਿੱਦ ਕਰ ਰਹੇ ਹੋ। ਮੈਂ ਕਿਹੜਾ ਕੋਈ ਚੋਰੀ ਕਰਨ ਦੀ ਗੱਲ ਕੀਤੀ ਹੈ, ਆਪਾਂ ਜਿੰਨਾ ਸਮਾਨ ਲਿਆਵਾਂਗੇ ਓਨਾ ਹੀ ਵਾਪਸ ਕਰ ਦੇਵਾਂਗੇ। ਉਹ ਕਹਿੰਦਾ ਕਿ ਠੀਕ ਹੈ। ਉਸਨੇ ਕੀ ਕੀਤਾ ਕਿ ਇੱਕ ਵੱਡੀ ਸਾਰੀ ਥਾਲੀ ਲਈ, ਥਾਲੀ ਦੇ ਵਿੱਚ ਉਸ ਮਰਦਬਾਨ ਨੂੰ ਬਿਲਕੁਲ ਉਲਟਾ ਕਰ ਦਿੱਤਾ, ਮੂਧਾ ਹੀ ਕਰ ਦਿੱਤਾ ਤੇ ਹੈਰਾਨ ਰਹਿ ਗਿਆ। ਜਦੋਂ ਇਹਨਾਂ ਦੋਵਾਂ ਮੀਆਂ ਬੀਵੀ ਨੇ ਦੇਖਿਆ ਕਿ ਅਖਰੋਟ ਬਦਾਮ ਤਾਂ ਥੋੜ੍ਹੇ ਜਿਹੇ ਨਿਕਲੇ, ਹੇਠਾਂ ਤਾਂ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਨਿਕਲੀਆਂ। ਇਹ ਮੋਹਰਾਂ ਦੀ ਬਾਜ਼ਾਰ ਵਿੱਚ ਕੀਮਤ ਵੀ ਬਹੁਤ ਜ਼ਿਆਦਾ ਹੋਵੇਗੀ। ਸੋਨੇ ਚਾਂਦੀ ਦੇ ਸਿੱਕੇ ਵੇਖ ਕੇ ਇਹਨਾਂ ਦੋਹਾਂ ਦਾ ਈਮਾਨ ਡੋਲ ਗਿਆ। ਪਰ ਹਸਨ ਕਹਿਣ ਲੱਗਾ, ਨਹੀਂ, ਮੈਂ ਸਮਝ ਗਿਆ ਹਾਂ ਕਿ ਇਹੀ ਅਸਲੀ ਅਮਾਨਤ ਹੈ ਜਿਹੜੀ ਉਹ ਮੇਰੇ ਕੋਲ ਰੱਖ ਕੇ ਗਿਆ ਹੈ। ਘਰ ਵਾਲੀ ਨੇ ਕਿਹਾ, ਤੂੰ ਤਾਂ ਭੋਲਾ ਹੈ, ਕਮਲਾ ਹੈ, ਉਹ ਤੈਨੂੰ ਪੱਕੇ ਤੌਰ ਤੇ ਰੱਖਣ ਲਈ ਦੇ ਕੇ ਗਿਆ ਹੈ, ਜੇ ਮੁੜਨਾ ਹੁੰਦਾ ਤਾਂ ਪਰਤ ਚੁੱਕਿਆ ਹੁੰਦਾ। ਤੈਨੂੰ ਪਰਮਾਤਮਾ ਨੇ ਆਪ ਅਮੀਰ ਕੀਤਾ ਹੈ, ਖੁਦ ਅੱਗੇ ਆ ਕੇ ਤੇਰੀ ਕਿਸਮਤ ਦੇ ਦਰਵਾਜ਼ੇ ਖੋਲ੍ਹੇ ਹਨ। ਤੂੰ ਇਸ ਤਰ੍ਹਾਂ ਕਰ, ਇਹ ਰੱਖ ਲੈ ਸਾਂਭ ਕੇ। ਪਹਿਲੀ ਗੱਲ ਤਾਂ ਉਹ ਮੁੜਦਾ ਨਹੀਂ, ਜੇ ਮੁੜਿਆ ਉਸਨੂੰ ਇਕੱਲੇ ਇਕੱਲੇ ਅਖਰੋਟ ਬਦਾਮਾਂ ਵਾਲਾ ਜਿਹੜਾ ਮਰਦਬਾਨ ਹੈ ਉਹ ਭਰ ਕੇ ਵਾਪਸ ਰੱਖ ਦੇਵੀਂ। ਦੋਵੇਂ ਗੱਲਾਂ ਦੇ ਵਿੱਚ ਬਾਕੀ ਸਾਰਾ ਕੁਝ ਭੁੱਲ ਗਏ। ਪਕਵਾਨ ਦੇ ਵਿੱਚ ਕੀ ਪਾਉਣਾ ਸੀ, ਕੀ ਨਹੀਂ ਪਾਉਣਾ, ਉਸੇ ਤਰੀਕੇ ਨਾਲ ਰਹਿ ਗਿਆ। ਇਹ ਜਿਹੜਾ ਮਰਦਬਾਨ ਸੀ ਜਿਹਦੇ ਵਿੱਚ ਕੱਢੇ ਹੋਏ ਬਦਾਮ ਅਖਰੋਟ ਵਾਪਸ ਭਰ ਦਿੱਤੇ, ਇਹਦੇ ਵਿੱਚ ਸਿੱਕੇ ਕੱਢ ਕੇ ਉਹਨਾਂ ਨੇ ਲੁਕੋ ਕੇ ਰੱਖ ਲਏ। ਇਸ ਘਟਨਾ ਤੋਂ ਮਗਰੋਂ 2 ਕੁ ਮਹੀਨੇ ਬੀਤੇ ਕਿ ਉਹ ਵਪਾਰੀ ਵਾਪਸ ਪਰਤ ਆਇਆ, ਜਿਸ ਦਾ ਨਾਮ ਖਵਾਜਾ ਸੀ। ਵਾਪਸ ਪਰਤ ਕੇ ਆਪਣੇ ਬੀਵੀ ਬੱਚਿਆਂ ਨੂੰ ਮਿਲਿਆ ਤੇ ਬਹੁਤ ਖੁਸ਼ ਹੋਏ। ਉਹਨਾਂ ਨੂੰ ਆਪਣੇ ਘਰ ਵਾਪਸ ਲੈ ਕੇ ਆਇਆ ਤੇ ਘਰ ਵਿੱਚ ਜੋ ਕੁਝ ਵਿਗੜਿਆ ਸੀ, ਜਿਸ ਚੀਜ਼ ਦੀ ਮੁਰੰਮਤ ਹੋਣੀ ਸੀ, ਮਿਸਤਰੀ ਲਗਵਾ ਕੇ ਪੂਰੀ ਕਰ ਲਈ। ਉੱਥੋਂ ਹਿਸਾਬ ਕਿਤਾਬ ਲਿਆ ਤੇ ਉੱਥੋਂ ਦਾ ਮੁਨਾਫਾ ਆਪਣੀ ਜੇਬ ਵਿੱਚ ਪਾਇਆ। ਬੀਵੀ ਬੱਚਿਆਂ ਨੂੰ ਸੋਹਣੇ ਸੋਹਣੇ ਤੋਹਫੇ ਲਿਆ ਕੇ ਦਿੱਤੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਘਰ ਵਿੱਚ ਤਿਉਹਾਰ ਮਨਾਉਣ ਲੱਗੇ।
ਜਿਸ ਤਰੀਕੇ ਨਾਲ ਘਰ ਦੇ ਵਿੱਚ ਜਸ਼ਨ ਮਨਾਇਆ ਗਿਆ, ਇਸ ਨੇ ਆਪਣੇ ਮਿੱਤਰ ਹਸਨ ਨੂੰ ਵੀ ਬੁਲਾਇਆ। ਉਹ ਵੀ ਇਹਦੇ ਘਰ ਵਿੱਚ ਇਹਦੇ ਸੁੱਖਾਂ ਦੇ ਵਿੱਚ ਆ ਕੇ ਸ਼ਰੀਕ ਹੋਏ। ਪਰ ਕਿਤੇ ਨਾ ਕਿਤੇ ਉਹ ਅੰਦਰ ਖਾਤੇ ਇੱਕ ਚੀਜ਼ ਦਾ ਡਰ ਉਹਨਾਂ ਨੂੰ ਬਹੁਤ ਸੀ। ਘਰ ਵਾਲੀ ਨੂੰ ਕਹਿਣ ਲੱਗਾ, ਆਹ ਇਹਨਾਂ ਸਿੱਕਿਆਂ ਦੇ ਵਿੱਚੋਂ, ਇਹਨਾਂ ਮੋਹਰਾਂ ਦੇ ਵਿੱਚੋਂ ਆਪਾਂ ਨੇ ਕੁਝ ਵੀ ਨਹੀਂ ਵਰਤਿਆ। ਮੇਰਾ ਮਨ ਅਜੇ ਵੀ ਨਹੀਂ ਮੰਨਦਾ ਕਿ ਮੈਂ ਇਸ ਨੂੰ ਧੋਖਾ ਦੇਵਾਂ, ਮੈਂ ਬੇਵਫਾਈ ਕਰਾਂ। ਉਹ ਕਹਿੰਦੀ, ਨਹੀਂ, ਤੁਸੀਂ ਕਮਲੇ ਹੋ, ਉਹ ਤੁਹਾਨੂੰ ਦੇ ਕੇ ਗਿਆ ਹੈ। ਹੁਣ ਤਾਂ ਜੇ ਉਹਨੇ ਲੈਣੀ ਹੁੰਦੀ ਤਾਂ ਪਹਿਲਾਂ ਹੀ ਇੱਧਰ ਨੂੰ ਆਉਣਾ ਸੀ, ਤੇ ਹੁਣ ਉਹ ਲੈਂਦਾ ਵੀ ਤੇ ਉਹਨੂੰ ਚੁੱਪਚਾਪ ਅਖਰੋਟਾਂ ਦਾ ਇਹ ਜਿਹੜਾ ਮਰਦਬਾਨ ਹੈ ਭਰ ਕੇ ਦੇ ਦਿਓ। ਇਹਨਾਂ ਨੇ ਘਰ ਵਿੱਚ ਅਖਰੋਟ ਬਦਾਮ ਲਿਆਂਦੇ ਪਏ ਸਨ, ਥੱਲੇ ਥੱਲੇ ਆਪ ਲਿਆਂਦੇ ਹੋਏ ਪਾ ਦਿੱਤੇ। ਉੱਪਰ ਜਿਹੜੇ ਅਮਾਨਤ ਦੇ ਤੌਰ ਤੇ ਸਨ ਉਹ ਮਰਦਬਾਨ ਵਿੱਚ ਪਾ ਕੇ ਢੱਕਣ ਲਾ ਦਿੱਤਾ, ਇੱਕ ਚੰਗੀ ਜਗ੍ਹਾ ਤੇ ਰੱਖ ਦਿੱਤਾ ਜਿੱਥੇ ਇਹਨੂੰ ਹਿਫਾਜ਼ਤ ਦੇ ਲਈ ਰੱਖਿਆ ਜਾ ਸਕਦਾ ਸੀ। ਕੁਝ ਦਿਨ ਫਿਰ ਬੀਤ ਗਏ। ਅਲਖ ਖਵਾਜਾ ਜਿਹੜਾ ਵਪਾਰੀ ਸੀ, ਆਪਣੇ ਦੋਸਤ ਹਸਨ ਦੇ ਘਰ ਪਹੁੰਚਿਆ। ਵਪਾਰੀ ਦੋਸਤ ਨੂੰ ਵੇਖ ਕੇ ਹਸਨ ਦੇ ਚਿਹਰੇ ਤੇ ਖੁਸ਼ੀ ਘੱਟ, ਦੁੱਖ ਜ਼ਿਆਦਾ ਆ ਗਿਆ। ਫਿਰ ਵੀ ਗਲੇ ਲੱਗ ਕੇ ਮਿਲੇ, ਇੱਕ ਦੂਜੇ ਦੇ ਨਾਲ ਸਲਾਮ ਦੁਆ ਕੀਤੀ। ਵਪਾਰੀ ਕਹਿਣ ਲੱਗਿਆ ਕਿ ਦੋਸਤ, ਮੈਂ ਤੈਨੂੰ ਆਪਣੀ ਅਮਾਨਤ ਦੀ ਰਖਵਾਲੀ ਕਰਨ ਦੇ ਲਈ ਦੇ ਕੇ ਗਿਆ ਸੀ। ਮੈਨੂੰ ਉਮੀਦ ਹੈ ਹਿਫਾਜ਼ਤ ਦੇ ਨਾਲ ਸਾਂਭ ਕੇ ਰੱਖੀ ਹੋਵੇਗੀ, ਕਿਉਂਕਿ ਮੈਂ ਤੈਨੂੰ ਦੱਸਿਆ ਸੀ ਉਹ ਮੇਰੇ ਬੜੇ ਪਿਆਰੇ ਨੇ ਤੇ ਬੜੇ ਪ੍ਰੇਮ ਨਾਲ ਮੈਂ ਰੱਖੇ ਹੋਏ ਹਨ। ਮੇਰੀਆਂ ਬਹੁਤ ਸਾਰੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਹਨ। ਉਸ ਹਸਨ ਦਾ ਅੰਦਰੋਂ ਮਨ ਬੇਈਮਾਨੀ ਨਾਲ ਭਰ ਚੁੱਕਿਆ ਸੀ। ਅੰਦਰ ਗਿਆ ਤੇ ਮਰਦਬਾਨ ਲਿਆ ਕੇ ਉਸੇ ਹੱਥ ਵਿੱਚ ਪਕੜਾ ਦਿੱਤਾ। ਉਹ ਮਰਦਬਾਨ ਲੈ ਕੇ ਆਪਣੇ ਘਰ ਗਿਆ ਤੇ ਘਰ ਜਾ ਕੇ ਜਦੋਂ ਵੇਖਦਾ ਹੈ, ਉਸ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ।